ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੋਂ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਸਭ ਨੂੰ ਕਰਾਉਣ ਜਾ ਰਿਹਾ ਹਾਂ ਬਾਂਦਰ ਅਤੇ ਮਗਰਮੱਛ ਦੀ ਕਹਾਣੀ। ਇਹ ਪਿਆਰੇ ਬੱਚੇ ਲਗਭਗ ਤੁਹਾਡਾ ਸੌ ਸ਼ਬਦਾਂ ਦੀ ਕਹਾਣੀ ਹੋਣ ਵਾਲੀ ਹੈ, ਠੀਕ ਹੈ? ਤਾਂ ਅੱਛੀ ਤਰ੍ਹਾਂ ਇਸ ਨੂੰ ਸੁਣ ਲਿਓ, ਲਿਖ ਲਿਓ, ਜੋ ਵੀ ਤੁਹਾਨੂੰ ਹੋਮਵਰਕ ਮਿਲਿਆ ਹੋਵੇ ਜਾਂ ਕੁਝ ਹੋਰ ਤਾਂ ਕਰ ਲਿਓ, ਠੀਕ ਹੈ? ਚਲੋ, ਇੱਕ ਵਾਰ ਦੀ ਗੱਲ ਹੈ, ਇੱਕ ਨਦੀ ਦੇ ਕਿਨਾਰੇ ਇੱਕ ਜਾਮਣ ਦਾ ਦਰਖਤ ਸੀ, ਜਿਸ ਤੇ ਇੱਕ ਬਾਂਦਰ ਰਹਿੰਦਾ ਸੀ। ਉਸੇ ਨਦੀ ਦੇ ਵਿੱਚ ਮਗਰਮੱਛ ਵੀ ਰਹਿੰਦਾ ਸੀ। ਉਹ ਦੋਵੇਂ ਦੋਸਤ ਬਣ ਗਏ। ਬਾਂਦਰ ਉਸ ਨੂੰ ਹਰ ਰੋਜ਼ ਜਾਮਣਾਂ ਖਾਣ ਲਈ ਦਿੰਦਾ। ਇੱਕ ਦਿਨ ਮਗਰਮੱਛ ਕੁਝ ਜਾਮਣਾਂ ਆਪਣੀ ਪਤਨੀ ਨੂੰ ਖਵਾਏ। ਉਸ ਦੀ ਪਤਨੀ ਨੇ ਸੋਚਿਆ ਕਿ ਬਾਂਦਰ ਰੋਜ਼ ਜਾਮਣਾਂ ਖਾਂਦਾ ਹੋਵੇਗਾ, ਉਸ ਦਾ ਦਿਲ ਕਿੰਨਾ ਮਿੱਠਾ ਹੋਵੇਗਾ। ਉਸਨੇ ਆਪਣੇ ਪਤੀ ਕੋਲ ਬਾਂਦਰ ਦਾ ਦਿਲ ਖਾਣ ਦੀ ਜ਼ਿੱਦ ਕੀਤੀ ਤੇ ਮਗਰਮੱਛ ਨੂੰ ਮਨਾ ਲਿਆ। ਮਗਰਮੱਛ ਨੇ ਬਾਂਦਰ ਨੂੰ ਖਾਣੇ ਤੇ ਬੁਲਾਉਣ ਲਈ ਕਿਹਾ। ਜਦੋਂ ਬਾਂਦਰ ਉਸਦੀ ਪਿੱਠ ਤੇ ਬੈਠ ਕੇ ਚੱਲ ਪਿਆ, ਰਸਤੇ ਵਿੱਚ ਜਾ ਕੇ ਮਗਰਮੱਛ ਨੇ ਸਾਰੀ ਗੱਲ ਬਾਂਦਰ ਨੂੰ ਦੱਸ ਦਿੱਤੀ। ਬਾਂਦਰ ਨੂੰ ਆਪਣੀ ਬਾਂਦਰ ਨੇ ਆਪਣੀ ਜਾਨ ਬਚਾਉਣ ਲਈ ਵਿਉਂਤ ਬਣਾਈ। ਉਸ ਨੂੰ ਉਸਨੇ ਕਿਹਾ ਕਿ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦੇਣਾ ਸੀ, ਮੇਰਾ ਦਿਲ ਤਾਂ ਦਰਖਤ ਤੇ ਹੀ ਰਹਿ ਗਿਆ। ਮਗਰਮੱਛ ਉਸ ਨੂੰ ਕਿਨਾਰੇ ਲੈ ਗਿਆ। ਬਾਂਦਰ ਨੇ ਟਪੂਸੀ ਮਾਰੀ ਤੇ ਰੁੱਖ ਤੇ ਚੜ੍ਹ ਗਿਆ। ਮਗਰਮੱਛ ਨਿਰਾਸ਼ ਹੋ ਕੇ ਵਾਪਸ ਆਇਆ। ਤਾਂ ਇਸ ਤੋਂ ਆਪਾਂ ਨੂੰ ਸਿੱਖਿਆ ਕੀ ਮਿਲਦੀ ਹੈ? ਸਵਾਰਥੀ ਮਿੱਤਰਾਂ ਤੋਂ ਬਚੋ। ਤਾਂ ਪਿਆਰੇ ਬੱਚੇ, ਅੱਜ ਦੀ ਵੀਡੀਓ ਦੇ ਨਾਲ ਹੀ ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।